ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅੰਮ੍ਰਿਤਸਰ ਦੇ ਹਲਕਾ ਜੰਡਿਆਲਾ ਗੁਰੂ ਵਿਖੇ ਆਏ ਦਿਨ ਗੋਲੀਆਂ ਚੱਲਣ ਦੇ ਮਾਮਲੇ ਸਾਹਮਣੇ ਆ ਰਹੇ ਹਨ। ਲਗਾਤਾਰ ਨੌਜਵਾਨ ਗੋਲੀਆਂ ਚਲਾਉਣ ਦੀ ਘਟਨਾ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ, ਚਾਹੇ ਉਹ ਨਸ਼ੇ ਦੀਆਂ ਹਨ, ਚਾਹੇ ਉਹ ਲੁੱਟਾਂ ਖੋਹਾਂ ਦੀਆਂ, ਪਰ ਪੁਲਿਸ ਪ੍ਰਸ਼ਾਸਨ ਦਾ ਨੌਜਵਾਨਾਂ ਦੇ ਮਨਾਂ ਵਿੱਚ ਕੋਈ ਵੀ ਖੌਫ ਡਰ ਦਿਖਾਈ ਨਹੀਂ ਦੇ ਰਿਹਾ। ਉੱਥੇ ਹੀ ਦੇਰ ਰਾਤ ਇੱਕ ਨੌਜਵਾਨ ਆਪਣੇ ਦੋ ਦੋਸਤਾਂ ਦੇ ਨਾਲ ਬਾਈਕ ਤੇ ਸਵਾਰ ਹੋ ਕੇ ਜਾ ਰਿਹਾ ਸੀ ਤਾਂ ਰਾਸਤੇ ਵਿੱਚ ਕਿਸੇ ਨੇ ਪਿੱਛੋਂ ਦੀ ਗੋਲੀ ਮਾਰ ਦਿੱਤੀ ਤੇ ਨੌਜਵਾਨ ਦਾ ਕਤਲ ਕਰ ਦਿੱਤਾ।
ਇਹ ਇਹਨਾਂ ਦੇ ਬਾਰੇ ਪਤਾ ਲੱਗਿਆ ਸੀ ਰਾਤੀ ਇਹ ਤਿੰਨ ਲੜਕੇ ਘਰੋਂ ਗਏ ਆ ਅ, ਆਪਣੇ ਮੋਟਰਸਾਈਕਲ ਤੇ, ਤੇ ਉਹਨਾਂ ਦੇ ਦੱਸਣ ਮੁਤਾਬਕ ਘਰਦਿਆਂ ਦੇ ਵੀ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਦਾ ਕਹਿਣਾ ਮੁੰਡਿਆਂ ਦਾ ਵੀ ਪਿੱਛੋਂ ਕਿਸੇ ਨੇ ਗੋਲੀ ਮਾਰ ਦਿੱਤੀ। ਉਹ ਅਸੀਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਡੀ, ਉਹ ਕਲੀਅਰ ਕਰਕੇ ਫਿਰ ਦੱਸਦੇ ਹਾਂ ਤੁਹਾਨੂੰ।
ਕੋਈ ਪੁਰਾਣੀ ਰੰਜਿਸ਼ ਵਗੈਰਾ?
ਅਜੇ ਕੋਈ ਫਿਲਹਾਲ ਅਜੇ ਕੁਝ ਨਹੀਂ ਦੱਸਿਆ ਇਹਨਾਂ ਨੇ।
ਕੀ ਨਾਮ ਕੀ ਜੇ ਲੜਕੇ ਦਾ?
ਮਨਪ੍ਰੀਤ ਮੁੰਡੇ ਦਾ ਨਾਂ।
ਕੋਈ ਗੱਲ ਨਹੀਂ ਹੋਈ, ਇੱਥੇ ਤਾਂ ਹੱਸਦੇ ਖੇਡਦੇ ਗਏ, ਸਾਨੂੰ ਪਤਾ ਨਹੀਂ ਲੱਗਾ ਕਿੱਧਰ ਗਏ ਆ। ਤੇ ਉਹ ਪੋਤਰਾ ਮੇਰਾ।
ਕੀ ਲੱਗਦਾ ਸੀ ਤੁਹਾਡਾ? ਕੀ ਨਾਮ ਕੀ ਸੀ?
ਮਨਪ੍ਰੀਤ।
ਤੇ ਕਿੱਦਾਂ ਹੋਈ ਇਹ ਵਾਰਦਾਤ?
ਪਤਾ ਨਹੀਂ, ਤਿੰਨੇ ਦੇ ਤਿੰਨ ਜਾਣੇ ਗਏ ਆ, ਮਗਰੋਂ ਕਿਸੇ ਨੇ ਗੋਲੀ ਮਾਰ ਦਿੱਤੀ ਆ। ਸਾਨੂੰ ਕਿਸੇ ਨੇ ਆਣ ਕੇ ਦੱਸਿਆ ਵਾ ਵੀ ਲੜਾਈ ਐਕਸੀਡੈਂਟ ਹੋ ਗਿਆ ਵਾ, ਤੇ ਬਾਅਦ ਚ ਪਤਾ ਲੱਗਾ ਵੀ ਗੋਲੀ ਵੱਜ ਗਈ।
ਕਿੱਥੇ ਕਰਕੇ ਮਾਰੀ ਗੋਲੀ?
ਇੱਧਰ ਸੂਏ ਵਾਲੇ ਪਾਸੇ।
ਵੈਰੋਵਾਲ ਰੋਡ ਤੇ?
ਨਹੀਂ ਨਹੀਂ, ਉੱਧਰ ਪਰਲੇ ਪਾਸੇ ਗੁੰਨੋ ਵਾਲੇ ਰੋਡ ਤੇ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਜੀ?
ਅਸੀਂ ਇੱਥੋਂ ਦੇ ਜੰਡਿਆਲੇ ਦੇ।
ਜੰਡਿਆਲਾ ਕਿਹੜਾ ਮਹੱਲਾ ਜੀ?
ਇਹੋ ਮਹੱਲਾ।
ਸ਼ੇਖੂਪੁਰਾ ਮਹੱਲਾ।
ਸ਼ੇਖੂਪੁਰਾ ਮਹੱਲਾ।
ਤੇ ਹੁਣ ਪੁਲਿਸ ਨੂੰ ਕੰਪਲੇਨ ਕੀਤੀ ਗਈ ਹੈ?
ਪੁਲਿਸ ਕੋਲ ਹੀ ਆ ਸਾਡੇ ਲਾਸ਼ ਮੁੰਡੇ ਦੀ।
ਤੇ ਕੀ ਕਹਿੰਦੀ ਪੁਲਿਸ ਹੁਣ ਤੁਹਾਨੂੰ?
ਪੁਲਿਸ ਨੇ ਉੱਥੇ ਖੜੀ ਪੋਸਟਮਾਰਟਮ ਤੇ।
ਇਹਦੇ ਇਕੱਲੇ ਦੇ ਵੱਜੀਆਂ ਕਿ ਹੋਰ ਕਿਸੇ ਦੇ?
ਨਹੀਂ, ਹੋਰ ਨਹੀਂ ਕੋਈ ਦੇ ਦੀ। ਇਕੱਲੇ।
ਤਿੰਨ ਜਣੇ ਸੀ ਮੋਟਰਸਾਈਕਲ ਤੇ?
ਹਾਂਜੀ, ਇਹ ਪਿੱਛੇ ਬੈਠਾ ਸੀ, ਪਿੱਛੋਂ ਮਾਰੀ ਗਏ ਨੇ।
ਜੋਤ ਕੌਰ।
ਪ੍ਰਭਜੋਤ ਜੀ, ਕੀ ਲੱਗਦੇ ਸੀ ਤੁਹਾਡੇ ਮਨਪ੍ਰੀਤ?
ਮੇਰੇ ਹਸਬੈਂਡ ਹੀ।
ਤੇ ਕਿੱਦਾਂ ਹੋਈ ਆ ਉਹਨਾਂ ਦੀ ਡੈਥ?
ਪਤਾ ਨਹੀਂ, ਸਾਨੂੰ ਤਾਂ ਬਾਅਦ ਵਿੱਚ ਪਤਾ ਲੱਗਿਆ ਵੀ ਗੋਲੀਆਂ ਮਾਰ ਗਿਆ ਕੋਈ।
ਤੇ ਕਿੱਥੇ ਕਰਕੇ ਗੋਲੀਆਂ ਮਾਰੀਆਂ?
ਪਤਾ ਨਹੀਂ, ਅਸੀਂ ਤਾਂ ਗਏ ਵੀ ਨਹੀਂ, ਘਰੇ ਹੀ ਉਦੋਂ ਦੇ, ਸਾਨੂੰ ਪਤਾ ਬਾਅਦ ਵਿੱਚ ਲੱਗਾ।
ਪੁਲਿਸ ਨੂੰ ਕੰਪਲੇਨ ਕੀਤੀ ਗਈ?
ਨਹੀਂ।
ਤੁਹਾਨੂੰ ਕਦੋਂ ਪਤਾ ਲੱਗਿਆ ਫਿਰ?
ਗਲੀ ਵਿੱਚ ਰੌਲਾ ਪੈ ਗਿਆ ਵਾ, ਕਿਸੇ ਨੂੰ ਪ- ਦੱਸ ਗਿਆ ਸੀ।
ਕਿੰਨੇ ਕੁ ਵਜੇ ਦੀ ਗੱਲ ਆ?
ਸਾਢੇ ਕੁ ਦਸ ਵਜੇ ਦੀ ਗੱਲ ਵਾ।
ਤੇ ਹੁਣ ਕੀ ਮੰਗ ਕਰਦੇ ਜੇ ਪੁਲਿਸ ਪ੍ਰਸ਼ਾਸਨ?
ਕੁਛ ਨਹੀਂ।
ਕਾਰਵਾਈ ਨਹੀਂ ਕਰਵਾਉਣਾ ਚਾਹੁੰਦਾ ਉਹਨਾਂ ਤੋਂ? ਕੋਈ ਲੜਾਈ ਝਗੜਾ ਸੀ?
ਨਹੀਂ।
ਕੋਈ ਪੁਰਾਣੀ ਰੰਜਿਸ਼?
ਘਰ ਦੇ ਕਿਸੇ ਦੇ ਮੁੰਡੇ ਗਏ।
ਉਹਦੀ ਮੈਰਿਜ ਨੂੰ ਛੇ ਮਹੀਨੇ ਹੋ ਗਏ, ਉਹਨੂੰ ਵਿਚਾਰੀ ਨੂੰ ਕੀ ਪਤਾ।
ਵਿਆਹ ਨੂੰ ਕਿੰਨਾ ਚਿਰ ਹੋਇਆ ਤੁਹਾਡੇ ਨੂੰ?
ਪੰਜ ਛੇ ਮਹੀਨੇ ਹੋਏ।
ਕੀ ਕੰਮ ਕਰਦਾ ਸੀ ਮਨਪ੍ਰੀਤ?
ਫਰੂਟ ਵਾਲੇ ਕੈਟਰਿੰਗ ਤੇ ਜਾਂਦਾ ਸੀ ਦਿਹਾੜੀ।
ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਯੁੱਧ ਨਸ਼ਿਆਂ ਵਿਰੁੱਧ ਤਹਿਤ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਰਿਹਾ ਹੈ। ਇਹ ਕਹਿਣਾ ਸੀ ਮਾਰਕੀਟ ਕਮੇਟੀ ਸਰਹੰਦ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ ਦਾ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ, ਜਿਸ ਨਾਲ ਨਸ਼ਾ ਤਸਕਰ ਜਾਂ ਤਾਂ ਪੰਜਾਬ ਛੱਡ ਕੇ ਚਲੇ ਜਾਣਗੇ ਜਾਂ ਫਿਰ ਨਸ਼ਾ ਵੇਚਣਾ ਬੰਦ ਕਰ ਦੇਣਗੇ। ਉਹਨਾਂ ਕਿਹਾ ਹੈ ਕਿ ਉਹਨਾਂ ਵੱਲੋਂ ਲੋਕਾਂ ਨੇ ਅਪੀਲ ਕੀਤੀ ਜਾਂਦੀ ਹੈ ਕਿ ਉਹ ਨਸ਼ਾ ਵੇਚਣ ਜਾਂ ਕਰਨ ਵਾਲਿਆਂ ਦੀ ਜਾਣਕਾਰੀ ਪੁਲਿਸ ਨੂੰ ਜ਼ਰੂਰ ਦੇਣ।
ਅੱਜ ਅ, ਸਰਹੰਦ ਦੇ ਸਾਡੇ ਪਤਵੰਤੇ ਸੱਜਣ ਜਿੰਨੇ ਵੀ ਨੇ, ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ, ਅ, ਉਹਨਾਂ ਦੇ ਨਾਲ ਸਾਡੇ ਆੜ੍ਹਤੀ ਐਸੋਸੀਏਸ਼ਨ ਮੂਲੇਪੁਰ ਦੇ ਪ੍ਰਧਾਨ ਨੇ, ਸਰਹੰਦ ਦੇ ਪ੍ਰਧਾਨ ਨੇ, ਅ, ਸਾਡੀ ਪਾਰਟੀ ਦੇ ਆਮ ਆਦਮੀ ਪਾਰਟੀ ਦੇ ਹਾਂਡਾ ਜੀ ਹੈ, ਸੀਨੀਅਰ ਆਗੂ ਸਾਡੇ ਅ, ਸੀੜਾ ਸਾਹਿਬ ਨੇ ਤੇ ਨਾਲ ਬਲਬੀਰ ਸਿੰਘ ਸੋਢੀ ਸਾਡੇ ਬਲਾਕ ਪ੍ਰਧਾਨ ਨੇ, ਇਹਨਾਂ ਦੇ ਮਿਸਿਸ ਜਿਹੜੇ ਉਹ ਐਮਸੀ ਵੀ ਨੇ। ਅਸੀਂ ਸਾਰਿਆਂ ਨੇ ਮੀਟਿੰਗ ਕੀਤੀ ਹੈ ਕਿ ਜਿਹੜੀ ਮੁੱਖ ਮੰਤਰੀ ਪੰਜਾਬ ਸਰ ਭਗਵੰਤ ਸਿੰਘ ਮਾਨ ਉਹਨਾਂ ਨੇ ਮੁਹਿੰਮ ਚਲਾਈ ਹੈ ਯੁੱਧ ਨਸ਼ਿਆਂ ਵਿਰੁੱਧ, ਉਸ ਦੇ ਵਿੱਚ ਸ਼ਹਿਰ ਦੇ ਵਿੱਚ ਅਸੀਂ ਪ੍ਰਚਾਰ ਕਰਕੇ ਤੇ ਪੂਰਨ ਸਹਿਯੋਗ ਅ, ਕਰਨ ਵਾਸਤੇ ਲੋਕਾਂ ਨੂੰ ਅਪੀਲ ਕਰੀਏ। ਵੈਸੇ ਲੋਕਾਂ ਵੱਲੋਂ ਬਹੁਤ ਵੱਡਾ ਸਹਿਯੋਗ ਦਿੱਤਾ ਜਾ ਰਿਹਾ, ਲੇਕਿਨ ਹੋਰ ਵੀ ਜਾਗਰੂਕ ਕਰਨ ਵਾਸਤੇ ਤੇ ਨਸ਼ਿਆਂ ਦੇ ਵਿਰੁੱਧ ਅਸੀਂ ਇੱਕ ਮੁਹਿੰਮ ਚਲਾਈਏ ਤਾਂ ਕਿ ਸ਼ਹਿਰ ਸ਼ਹਿਰ, ਪਿੰਡ ਪਿੰਡ, ਇਲਾਕੇ ਦੇ ਵਿੱਚ ਲੋਕਾਂ ਨੂੰ ਇਹ ਪਤਾ ਲੱਗ ਸਕੇ ਤੇ ਪੰਜਾਬ ਸਰਕਾਰ ਵੱਲੋਂ ਚੁੱਕੇ ਇਸ ਵਧੀਆ ਕਦਮ ਦੀ ਸ਼ਲਾਘਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।